ਕਹੂੰ ਭਏ ਕਿਨਰ ਪਿਸਾਚ ਕਹੂੰ ਪ੍ਰੇਤ ਹੋ।
ਕਹੂੰ ਜੱਛ ਗੰਧਰਵ,
ਜਸ ਜਸ
ਇਹ ਦੇਵਤੇ ਦੇਵਲੋਕ ਦੇ ਵਿੱਚ ਨਾ ਪੁਰਾਣੀਆਂ ਅਸਲ ਦੇ ਵਿੱਚ ਇਹ ਜਾਤਾਂ ਨੇ। ਆ ਜਿਹੜੀਆਂ ਜਾਤਾਂ ਇਹਨਾਂ ਨੇ ਬਾਅਦ ਚ ਬਣਾਈਆਂ ਨੇ, ਆ ਜਿਵੇਂ ਵਰਣ ਚਾਰ, ਇਹ ਪਿੱਛੋਂ ਬਣਾਏ ਹੋਏ ਨੇ। ਪਹਿਲਾਂ ਇਹੀ ਹੁੰਦੇ ਸੀ ਜੱਛ, ਗੰਧਰਵ, ਮੁਰਗ, ਕਿੰਨਰ, ਵਿਦਿਆਧਰ, ਯਾਨੀ ਕਿੱਤਾਵਾਚਕ ਨਾਮ ਸੀ।
ਕਿਨਰ
ਗਣ ਜੱਛ ਅਪਛਰ ਨਿਰਤ ਦਿਖਾਵੇਂ, ਜੱਛ ਸੀਗੇ ਨੱਚਣ ਵਾਲੇ, ਗੰਧਰਵ ਰਾਗੀ ਵਜਾਉਣ ਵਾਲੇ, ਸਾਜ਼ ਵਜਾਉਣ ਵਾਲੇ ਸਿਰਫ, ਕਿੰਨਰ ਗਾਉਣ ਵਾਲੇ ਸੀ। ਸਾਜ਼ ਵਜਾਉਣ ਵਾਲੇ ਸਿਰਫ ਸਾਜ਼ ਵਜਾਉਂਦੇ ਸੀ, ਗਾਉਣ ਵਾਲੇ ਗਾਉਂਦੇ ਸੀ, ਨੱਚਣ ਵਾਲੇ ਨੱਚਦੇ ਸੀ। ਹੁੰਦੇ ਸੀ ਧਾਰਮਿਕ ਦੇ ਉਹ ਜਿਹੜੇ ਉਹ ਗਾਇਨ ਚੱਲੇ, ਬਾਇਨ ਚੱਲੇ, ਨੱਚਣ ਗੁਰ, ਪੈਰ ਹਿਲਾਇਨ, ਰਾਸਧਾਰੀ ਜਿਵੇਂ ਹੁੰਦੇ ਸੀ, ਹੈ ਸੀ ਧਰਮ ਦਾ ਹੀ ਪ੍ਰਚਾਰ ਹੁੰਦਾ, ਪਰ ਉਹ ਨੱਚਦੇ ਵੀ ਸੀ, ਗਾਉਂਦੇ ਵੀ ਸੀ, ਸਾਜ਼ ਵੀ ਵੱਜਦੇ ਸੀ, ਸੀ ਧਰਮ ਦਾ ਹੀ ਪ੍ਰਚਾਰ ਹੁੰਦਾ।
ਰਾਜਤ ਰਾਸਧਾਰੀ ਰਾਸਧਾਰੀ
ਧਰਮ ਦੀ ਕਥਾ ਕਹਾਣੀਆਂ ਸੁਣਾਉਂਦੇ ਸੀ। ਪਹਿਲਾਂ ਤਾਂ ਸੁਣਾਉਂਦੇ ਸੀਗੇ ਕੁਝ ਇਹੋ ਜਿਹਾ ਹੀ ਜਿਹੋ ਜਿਹਾ ਲਿਖਿਆ ਹੋਇਆ। ਹੌਲੀ ਹੌਲੀ ਫਿਰ ਰਾਜਿਆਂ ਦੀਆਂ ਕਥਾ ਕਹਾਣੀਆਂ ਸੁਣਾਉਣ ਲੱਗ ਗਏ, ਉਹਨਾਂ ਦੀ ਵਡਿਆਈ ਉਹ ਕਰਨ ਲੱਗ ਗਏ। ਡਿੱਗਦਾ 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 ਜਿਹੜਾ ਹੈ ਨਾ, ਫਿਰ ਸਤਰ ਥੱਲੇ ਡਿੱਗੀ ਜਾਂਦਾ ਹੁੰਦਾ। ਜਿਵੇਂ ਪਹਿਲਾਂ ਛੇਵੇਂ ਪਾਤਸ਼ਾਹ ਬਾਰਾਂ ਜਿਹੜੀਆਂ Gurbani 'ਚ ਨੇ ਉਹ ਸ਼ੁਰੂ ਕੀਤੀਆਂ ਸੀ। ਹੁਣ ਊਟ ਪਟਾਂਗੇ ਗਾਈ ਜਾਂਦੇ ਨੇ ਜਾਂ ਤੇ ਢਾਡੀ ਆਪਣੇ ਐਵੇਂ ਆਪਣੀਆਂ ਹੀ ਜਾਂ ਗੁਰੂਆਂ ਦੀਆਂ ਇਤਿਹਾਸ ਦੀਆਂ ਬਾਰਾਂ। ਇਹ ਨਹੀਂ ਸੀ, ਇਹ ਮਨਾ ਸੀਗਾ ਗੁਰੂ ਘਰ 'ਚ ਇਤਿਹਾਸ ਮਨਾ।
ਹਉ ਢਾਡੀ ਕੁਰਬਾਨ ਜੋ ਗਾਵੇ ਗੁਣਾ ਅਪਾਰ,
ਹਾਂ, Gurbani ਦੇ ਵਿੱਚ ਢਾਡੀ Nanak ਆਪ ਨੂੰ ਹਾਂ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਕਹੇ। ਜਿਹੜਾ ਹਰਜਸ ਕਰਦਾ ਉਹ ਢਾਡੀ ਹੈ, ਜਿਹੜਾ ਹਰਜਸ ਨਹੀਂ ਕਰਦਾ ਢਾਡੀ ਨਹੀਂ। ਹਰਜਸ ਕਰਨ ਵਾਲਾ ਹੀ ਢਾਡੀ, ਦੂਜਾ ਨਹੀਂ ਹੈ ਢਾਡੀ।
ਜੋ ਗਾਵੇ ਗੁਣਾ ਅਪਾਰ।
ਹਾਂ,
ਕਹੂੰ ਜਛ ਗੰਧਰਬ ਉਰਗ ਕਹੂੰ ਵਿਦਿਆਧਰ,
ਕਹੋ ਵਿਦਿਆ ਧਰ, ਵਿਦਿਆ ਵਿਦਵਾਨ, ਵਿਦਿਆ ਧਰ, ਵਿਦਿਆ ਪੜ੍ਹਨ ਵਾਲੇ। ਹਾਂ,
ਕਹੂੰ ਭਏ ਕਿਨਰ ਪਿਸਾਚ ਕਹੂੰ ਪ੍ਰੇਤ ਹੋ।
ਕਿਤੇ ਕਿੰਨਰ ਹੈ ਤੂੰ, ਯਾਨੀ ਕਿੰਨਰ ਦੇ ਵਿੱਚ ਵੀ ਉਹੀ ਆਤਮਾ ਹੈ, ਉਹੀ ਹੁਕਮ ਹੈ, ਯਾਨੀ ਉਹੀ ਸ਼ਬਦ ਹੈ, ਉਹਨੂੰ ਸਿੱਖਿਆ ਦੇਣ ਵਾਲਾ। ਅੰਤਰਾਤਮਾ ਦੀ ਆਵਾਜ਼ ਸਾਰਿਆਂ ਦੇ ਵਿੱਚ ਹੀ ਹੈ। ਸਿੱਖਿਆ ਦੇਣ ਵਾਲਾ ਵੀ ਉਹੀ ਹੈ ਤੇ ਆਤਮਾ ਵੀ ਉਹੀ ਹੈ। ਆਤਮਾ ਤਾਂ ਸਾਰਿਆਂ 'ਚ ਇੱਕੋ ਹੀ ਹੈ। ਆਤਮਾ ਦਾ ਮੂਲ ਇੱਕ ਹੈ। ਆਤਮਾ ਦੇ ਵਿੱਚ ਗੁਣ ਔਗਣ ਵੱਧ ਘੱਟ ਹੋ ਸਕਦੇ ਨੇ, ਪਾਣੀ ਧਰਤੀ ਚੋਂ ਨਿਕਲਣ ਵਾਲਾ ਪਾਣੀ ਹੈ। ਕਿਸੇ ਧਰਤੀ ਦਾ ਪਾਣੀ ਖਾਰਾ ਹੈ, ਕਿਤੇ ਕੌੜਾ ਹੈ, ਕਿਤੇ ਮਿੱਠਾ ਹੈ, ਉਹ ਥੋੜਾ ਫਰਕ ਹੈ। ਕਹਿੰਦੇ ਉਹਨੂੰ ਪਾਣੀ ਹੋਣੇ ਸਾਰੇ, ਉਹ ਜਿਹੀ ਜੀ ਕੋਈ ਮਿਲਾਵਟ ਹੈ। ਜੇ ਔਗਣਾਂ ਦੀ ਤਾਂ ਮਿਲਾਵਟ ਹੈ ਜ਼ਰੂਰ, ਔਗਣਾਂ ਦੀ ਮਿਲਾਵਟ ਕਰਕੇ ਆਤਮਾ ਦੇ ਉੱਤੇ ਫਰਕ ਪਿਆ ਹੋਇਆ, ਮਾਇਆ ਦਾ ਪ੍ਰਭਾਵ ਪਿਆ ਹੋਇਆ। ਐਂ ਕਹਿ ਲਓ ਮਾਇਆ ਦੇ ਪ੍ਰਭਾਵ ਕਰਕੇ ਫਰਕ ਹੈ। ਵੈਸੇ ਆਤਮਾ ਮੂਲ ਦੇ ਵਿੱਚ ਆਤਮਾ ਇੱਕੋ ਹੀ ਹੈ, ਪਵਿੱਤਰ ਹੋ ਕੇ ਆਤਮਾ ਸਭ ਇੱਕੋ ਹੀ ਨੇ। ਹਾਂਜੀ।
ਕਹੂੰ ਹੋਏ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ।
ਕਿਤੇ ਤੂੰ ਹਿੰਦੂ ਧਰਮ ਨੂੰ ਅਖਤਿਆਰ ਕੀਤਾ ਹੋਇਆ, ਇਹ ਆਤਮਾ ਨੇ ਕੀਤਾ ਹੋਇਆ ਨਾ, ਗੱਲ ਤਾਂ ਆਤਮਾ ਦੀ ਆਉਂਦੀ ਹੈ ਨਾ। ਇੱਥੇ ਗਾਇਤਰੀ ਕੋ ਗੁਪਤ ਜਪਿਓ, ਗਾਇਤਰੀ ਦਾ ਪਾਠ ਗੁਪਤ ਕਰਦੇ ਹੁੰਦੇ ਨੇ, ਦੂਏ ਨੂੰ ਨਾ ਸੁਣ। ਗੁਪਤ ਦਾ ਮਤਲਬ ਇਹ ਗਾਇਤਰੀ ਮੰਤਰ ਦਾ ਪਾਠ ਜਪਦਾ। ਹੁਣ ਗਾਇਤਰੀ ਦੀ ਜਗ੍ਹਾ ਸਾਡੇ ਮੂਲ ਮੰਤਰ ਦਾ ਪਾਠ ਜਪਣ ਲੱਗ ਗਿਆ, ਕੋਈ ਹੋਰ ਸ਼ਬਦ ਜਪਣ ਲੱਗ ਗਿਆ। ਇਹ ਖੰਡਨ ਕੀਤਾ ਹੋਇਆ ਹੈ, ਅਸਲ 'ਚ ਖੰਡਨ ਕੀਤਾ। ਨਹੀਂ ਤਾਂ ਗਾਇਤਰੀ ਦਾ ਵੀ ਲਫ਼ਜ਼ ਤਾਂ ਗਾਇਤਰੀ ਦਾ ਵੀ ਠੀਕ ਨੇ। ਜੇ ਉਹ ਗਲਤ ਹੈ ਤਾਂ ਸਾਡੇ ਵਾਲਾ ਵੀ ਗਲਤ ਹੈ। ਇਹਨਾਂ ਨੇ ਕੰਮ ਉਹੀ ਰੱਖਿਆ ਸਾਡਾ, ਸ਼ਬਦ ਦੂਏ ਬਦਲ ਲਏ ਨਾ ਜੀ। ਹੁਣ ਤਾਂ ਅਸੀਂ Gurbani ਜਪਦੇ ਹਾਂ, ਗਾਇਤਰੀ ਤਾਂ ਜਪਦੇ ਨਹੀਂ। ਪਖੰਡਵਾਦ ਉਬਾਲ ਲਿਆ। ਉਹ ਜਿਵੇਂ ਇੱਕੋ ਮਠਿਆਈ ਬਣਾਉਂਦੇ ਨੇ, ਉਸੇ ਉਹ ਰੰਗ ਬਦਲ ਦਿੰਦੇ ਨੇ ਉਹਦਾ। ਵਿਆਹਾਂ 'ਚ ਨਹੀਂ ਬਣਾਉਂਦੇ, ਇੱਕੋ ਹੀ ਚੀਜ਼ ਦੇ ਪਾੜ ਕੇ ਬਣਾਉਂਦੇ ਨੇ, ਉਹਨਾਂ ਦਾ ਰੰਗ ਬਸ ਅੱਡ ਅੱਡ ਕਰ ਦਿੰਦੇ।
ਮੂਲ ਰੂਪ 'ਚ ਇੱਕ ਹੀ ਹੈ।
ਇਹ ਰੰਗ ਹੋਰ ਦੇ ਲਿਆ। ਇਹ ਜਿਹੜੇ ਸ਼ਾਤਰ ਲੋਕ ਹੁੰਦੇ ਨੇ, ਇਹੋ ਜਿਹੇ ਕੰਮ ਕਰਦੇ ਹੁੰਦੇ ਨੇ। ਹਾਂਜੀ।
ਕਹੂੰ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ।
ਕਿਤੇ ਤੁਰਕ ਹੋ ਕੇ ਤੂੰ ਉੱਚੀ ਪੁਕਾਰ ਪੁਕਾਰ ਕੇ ਬਾਂਗ ਦਿੰਦੇ, ਬਾਂਗ ਦਿੰਦੇ ਨੇ ਨਾ ਉਹ। ਅਸਲ ਤਾਂ ਉਹ ਦਿੰਦੇ ਨੇ ਵੀ ਬੇੜਾ ਹੋ ਗਿਆ ਆਪਣੇ ਆਦਮੀ ਨੂੰ ਸੱਦਣ ਵਾਸਤੇ, ਅਜਾਨ ਕਹਿੰਦੇ ਨੇ ਉਹਨੂੰ। ਆਪਾਂ ਬਾਂਗ ਕਹਿੰਦੇ, ਉਹ ਅਜਾਨ ਕਹਿੰਦੇ ਨੇ।
ਕਹੂੰ ਕੋਕ ਕਾਬ ਹੋਏ ਕੈ ਪ੍ਰਾਣ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਣ ਲੇਤ ਹੋ।
ਹੁਣ ਕੋਕ ਆ ਗਿਆ ਇੱਥੇ,
ਕੋਕ ਕਾਬ
ਕੋਕ ਆ, ਇਹ ਅਕਾਲ ਉਸਤਤ ਨੂੰ ਦਾ ਮੰਨਦੇ ਨੇ, ਉਹ ਬਾਣੀ ਹੈ। ਇੱਥੇ ਕੋਕ ਦੀ ਗੱਲ ਕਿਉਂ ਕਰਤੀ ਦਸਮ ਪਾਤਸ਼ਾਹ ਨੇ? ਇੱਥੇ ਵੀ ਤਾਂ ਕੋਕ ਕੋਕ ਸ਼ਾਸਤਰ ਦੀ ਗੱਲ ਹੈ। ਕਿਤੇ ਕੋਕ ਕਾਵ ਤਾਂ ਪੜ੍ਹਦੇ, ਕੋਕ ਦੀ ਕਹਾਣੀ ਅੱਗੇ ਅੱਗੇ ਦੋ ਤਿੰਨ ਵਾਰ ਆਉਣਾ ਹੈ ਕੋਕ ਦੀ ਗੱਲ। ਕਿਤੇ ਕੋਕ ਕਾਵ ਪੜ੍ਹਦਾ ਤੂੰ ਕੋਕ ਸ਼ਾਸਤਰ ਨੂੰ? ਹੂੰ
ਕੋਕ ਕਾਬ ਹੋਏ ਕੈ ਪ੍ਰਾਣ ਕੋ ਪੜਤ ਮਤ।
ਪੁਰਾਣਾਂ ਦੀ ਮੱਤ, ਪੁਰਾਣਾਂ ਦੇ ਵਿੱਚ ਇਹ ਸਾਰੇ ਪੁਰਾਣਾਂ ਦੀਆਂ ਮੱਤਾਂ ਨੇ, ਅਠਾਰਾਂ ਪੁਰਾਣ ਨੇ। ਕੋਕ ਦਾ ਵੀ ਇੱਕ ਵਿੱਚ ਉਹਦੇ ਹੈ ਚੈਪਟਰ ਹੈ।
ਚੈਪਟਰ।
ਪੁਰਾਣ ਕੋ ਪੜਤ ਮਤ, ਪੁਰਾਣ ਦੀ ਮੱਤ ਹੈ।
ਇਹਦੇ ਇਸ਼ਾਰੇ ਆਦਿ ਦੇ ਵਿੱਚ ਵੀ ਨੇ, ਆਦਿ ਬਾਣੀ ਹੈ ਨਹੀਂ। ਗੱਲ ਕੋਖ ਦੀ ਉਹ ਕੀਤੀ ਹੋਈ ਹੈ। ਕੰਮ ਹੈ ਰੂਪ ਹੈ ਦੋਸਤੀ, ਭੁੱਖੇ ਸਾਧੇ ਗੰਢ। ਕੋਖ ਦੀ ਗੱਲ ਹੈ। ਰੂਪੇ ਕੰਮ ਹੈ ਦੋਸਤੀ, ਭੁੱਖੇ ਸਾਧੇ ਗੰਢ। ਦੋ ਸਚਾਈਆਂ ਨੇ ਰੂਪ ਔਰ ਕਾਮ। ਤੁਸੀਂ ਸਚਾਈ ਕਿਸੇ ਤੇ ਨਹੀਂ ਮੁਨਕਰ ਹੋ ਸਕਦੇ। ਦੋਸਤੀ ਦਾ ਮਤਲਬ ਦੋ ਸਚਾਈਆਂ, ਦੋ ਸਚਾਈਆਂ ਨੇ ਇੱਕ ਦੂਏ ਦੀ ਇੱਕ ਦੂਏ ਵੱਲ ਖਿੱਚ ਹੈ, ਆਕਰਸ਼ਣ। ਐਡਾ ਬੜਾ ਸ਼ਕਤੀ ਹੈ ਕਿ ਮੱਤ ਮਾਰੀ ਪਈ ਆਦਮੀ ਦੀ, ਜਿਹੜੀ ਆਦਮੀ ਦੀ ਮੱਤ ਮਾਰ ਕੇ ਆਪਣੇ ਚੁੰਗਲ ਦੇ ਵਿੱਚ ਸ਼ਕਤੀ ਨਿਕਲ ਨਹੀਂ ਦਿੰਦੀ, ਉਹਨੂੰ ਇਗਨੋਰ ਕਰਦੇ ਹੋਗੇ ਤੁਸੀਂ। ਇਗਨੋਰ ਦੁਸ਼ਮਣ ਦੀ ਤਾਕਤ ਨੂੰ ਜਿਹੜਾ ਇਗਨੋਰ ਕਰਦਾ ਮਰ ਜਾਂਦਾ ਹੈ। ਦੁਸ਼ਮਣ ਦੀ ਤਾਕਤ ਨੂੰ ਡੀਪਲੀ ਸਟੱਡੀ ਕਰਨਾ ਚਾਹੀਦਾ। ਇਹ ਸਾਰੇ ਸਾਡੇ ਵਿਕਾਰ ਦੁਸ਼ਮਣ ਨੇ। ਦੁਸ਼ਮਣ ਦੀ ਜਿਹੜੀ ਤਾਕਤ ਹੈ ਨਾ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਉਹਦੀ ਤਾਕਤ ਨੂੰ ਫਾਲਤੂ, ਜੇ ਸ਼ੇਰ ਦਾ ਦੁਸ਼ਮਣ ਹੈ ਤਾਂ ਉਹਨੂੰ ਸਵਾ ਸ਼ੇਰੇ ਮੰਨਣਾ ਚਾਹੀਦਾ। ਕਹਿੰਦੇ ਨੇ ਨਾ ਜੇ ਗਿੱਦੜ ਮਾਰਨ ਜਾਈਏ ਤੇ ਸ਼ੇਰ ਦਾ ਸਮਾਨ ਲੈ ਕੇ ਜਾਈਦਾ। ਉਹ ਕਹਿੰਦੇ ਕਿਉਂ? ਕਹਿੰਦੇ ਕੀ ਪਤਾ ਜੰਗਲ ਚੋਂ ਮੂਹਰੇ ਸ਼ੇਰ ਨਿਕਲਿਆ ਹੋਵੇ, ਫਿਰ ਤੁਹਾਨੂੰ ਨਹੀਂ ਘਰ ਨੂੰ ਆਉਣ ਦੇਣਾ ਉਹਨੇ। ਸ਼ਿਕਾਰ ਖੇਡਣ ਜਾਈਏ ਗਿੱਦੜ ਦਾ ਤੇ ਸ਼ੇਰ ਦਾ ਸਮਾਨ ਲੈ ਕੇ ਜਾਈਦਾ। ਸਿਆਣੇ ਤਾਂ ਇਹ ਕਹਿੰਦੇ ਨੇ। ਤੇ ਚੱਲਿਓ ਤੁਸੀਂ ਨੱਥ ਪਾਉਣ ਵਿਕਾਰਾਂ ਦੇ। ਧਰਮ ਦਾ ਕੀ ਮਤਲਬ ਹੈ? ਧਰਮ ਦਾ ਮਤਲਬ ਵਿਕਾਰਾਂ ਨਾਲ ਲੜਨਾ, ਨੱਥ ਪਾਉਣੀ। ਸਟੱਡੀ ਤੁਸੀਂ ਉਹਨਾਂ ਨੂੰ ਕਰਦੇ ਨਹੀਂ, ਤੁਸੀਂ ਸਾਜਰੇ ਨੱਥ ਪਾ ਲਓਗੇ ਉਹਨਾਂ ਦੇ। ਇਹ ਨਾ ਲੋਕਾਂ ਨੂੰ ਧਰਮ ਦੇ ਕੋਈ ਮਤਲਬ ਹੀ ਨਹੀਂ, ਨਾ ਇਹ ਧਰਮ ਜਾਣਦੇ ਨੇ, ਨਾ ਇਹਨਾਂ ਨੂੰ ਪਤਾ ਧਰਮ ਹੁੰਦਾ ਕੀ ਹੈ, ਨਾ ਇਹਨਾਂ ਨੇ ਧਾਰਮਿਕ ਬਣਨਾ। ਉਹਦਾ ਚੈਪਟਰ ਨਹੀਂ ਧਾਰਮਿਕ ਬਣਨ ਵਾਲਾ ਤਾਂ ਇਹ ਤਾਂ ਸਲਾਹਾਂ ਦਿੰਦੇ ਨੇ ਸਾਨੂੰ, ਉਹਨਾਂ ਨੂੰ ਸਲਾਹਾਂ ਦਿੰਦੇ ਨੇ ਜਿਹੜੇ ਪਹਾੜ ਤੇ ਚੜ੍ਹ ਰਹੇ ਨੇ, ਨੇੜੇ ਗਏ ਹੋਏ ਨੇ। ਜਿਹੜੇ ਨੇੜੇ ਗਏ ਨੇ ਉਹਨਾਂ ਨੂੰ ਸਲਾਹਾਂ ਦਿੰਦੇ ਨੇ, ਆਪ ਇਹਨਾਂ ਨੇ ਚੜ੍ਹਨਾ ਹੀ ਨਹੀਂ, ਆਪ ਪਿੱਠ ਕਰੀ ਖੜੇ ਨੇ। ਤੁਸੀਂ ਉਹਨਾਂ ਨੂੰ ਸਲਾਹਾਂ ਕੀ ਦਿੰਦੇ ਹੋ? ਆਪ ਦੇਖੋ ਚੜ੍ਹ ਕੇ ਥੋੜਾ ਜਿਹਾ ਤੁਸੀਂ, ਫਿਰ ਤੁਹਾਨੂੰ ਪਤਾ ਲੱਗੇ। ਉਹ ਜਿਹੜਾ ਆਪ ਚੜ੍ਹ ਰਿਹਾ ਤਾਂ ਉਹ ਤਾਂ ਦੂਏ ਨੂੰ ਗੱਲ ਕਹੇ ਥੱਲੇ ਵਾਲੇ ਨੂੰ। ਉਹ ਜਿਹੜਾ ਨੇੜੇ ਖੜਾ ਹੈ ਚੜਿਆ ਹੋਇਆ, ਉਹਨੂੰ ਤੁਸੀਂ ਸਲਾਹਾਂ ਦਿੰਦੇ, ਆਪ ਤੁਹਾਡੀ ਪਿੱਠ ਕਰੀ ਹੋਈ ਹੈ ਉਧਰ ਨੂੰ। ਇਹਨਾਂ ਦੀ ਗੱਲ ਸੁਣੇ ਕੌਣ? ਕਿਉਂ ਸੁਣੇ ਇਹਨਾਂ ਦੀ ਗੱਲ? ਕੀ ਅਧਿਕਾਰ ਹੈ ਇਹਨਾਂ ਨੂੰ ਗੱਲ ਕਹਿਣ? ਸਮਝ ਨਹੀਂ ਆਉਂਦੀ ਵੀ ਕਿ ਅਧਿਕਾਰ ਕੀ ਹੈ ਇਹਨਾਂ ਨੂੰ ਗੱਲ ਕਹਿਣ, ਕਿਸ ਬੇਸ ਤੇ ਗੱਲ ਕਹਿ ਰਹੇ ਨੇ ਧਾਰਮਿਕ ਬੰਦੇ? ਜਾਂ ਇਹ ਧਾਰਮਿਕ ਬੰਦੇ ਹੀ ਨਹੀਂ, ਧਾਰਮਿਕ ਬੰਦਿਆਂ ਨੂੰ ਸਲਾਹ ਕਿਉਂ ਦੇ ਰਹੇ ਨੇ? ਡਾਕਟਰ ਨੂੰ ਸਲਾਹ ਦੇ ਰਿਹਾ ਕੋਈ ਅਨਪੜ੍ਹ ਆਦਮੀ ਜਿਹੜਾ ਆਪ ਰੋਗੀ ਹੈ।